ਇੱਕ ਗੱਲ ਮੈਂ ਤੁਹਾਨੂੰ ਦੱਸਦਾ, ਦੋ ਹਜ਼ਾਰ ਰੁਪਇਆ ਮਹੀਨਾ ਦੇ ਵਿੱਚ ਤੁਸੀਂ ਘਰੇ ਆਪਣੀ ਆਪਣੀ ਛੱਤ ਤੇ ਸੋਲਰ ਸਿਸਟਮ ਲਗਵਾ ਸਕਦੇ ਹੋ। ਅੱਛਾ, ਸਬਸਿਡੀ ਇਹ ਤੋਂ ਵੱਖਰੀ ਮਿਲੂ ਜੀ ਜਿਹੜੀ ਮਿਲਣੀ ਆ?
ਸਬਸਿਡੀ ਬਿਲਕੁਲ, ਸਬਸਿਡੀ ਅਠੱਤਰ ਹਜ਼ਾਰ ਰੁਪਏ ਤਾਂ ਆਉਣੀ ਆਉਣੀ ਹੈ। ਜਿਹੜਾ ਦੋਨੋਂ ਪਾਸੋਂ ਕੰਮ ਕਰਦਾ ਹੈ, ਦੋਨੋਂ ਪਾਸੋਂ ਇਹ ਕੰਮ ਕਰਦਾ ਹੈ।
ਅੱਛਾ, ਦੋਨਾਂ ਪਾਸੇ ਤੋਂ ਕੰਮ ਕਰ।
ਸਾਡੇ ਕੋਲੇ ਹਰੇਕ ਪੈਨਲ 'ਚ ਟੈਸਟ ਰਿਪੋਰਟ ਲੱਗੀ ਹੋਏਗੀ।
ਠੀਕ ਹੈ ਜੀ।
ਤੁਸੀਂ ਦੇਖ ਸਕਦੇ ਹੋ ਵੀ ਇਹ ਸੋਲਾਂ ਜੁਲਾਈ ਦੇ ਪੈਨਲ ਮੇਡ ਨੇ, ਮਤਲਬ ਕੱਲੇ ਕੱਲੇ ਪੈਨਲ ਤੇ ਟੈਸਟ ਰਿਪੋਰਟ ਹੈ।
ਅੱਛਾ ਜੀ, ਠੀਕ ਹੈ ਜੀ। ਤੁਸੀਂ ਆਹ ਈ ਐਮ I ਮਿਲਾ ਕੇ ਦੇਖ ਸਕਦੇ ਹੋ ਜੀ।
ਬਿਲਕੁਲ ਸਾਰਾ ਮਤਲਬ ਸੀਰੀਅਲ ਨੰਬਰ ਨੇ, ਸੀਰੀਅਲ ਨੰਬਰ ਨੇ, ਕੱਲੇ ਕੱਲੇ ਦੇ ਮਿਲੂਗੀ।
ਤੁਸੀਂ ਇਹ ਨਾ ਸਮਝੋ ਵੀ ਆਹ ਪਰਚਾ ਇਹਦਾ ਕੋਈ ਵੀ ਲਾ ਲੂਗਾ, ਹਨਾ ਜੀ? ਹਾਂ।
ਸਾਰੇ ਸਕੈਨਰ ਲੱਗੇ ਹੋਏ ਨੇ, ਸਕੈਨਰਾਂ ਤੋਂ ਤੁਸੀਂ ਚੈੱਕ ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਐਸੀ ਵੀਡੀਓ ਲੈ ਆਏ ਜਿਹੜੇ ਵੀਰਾਂ ਦੇ ਘਰੇ ਪੰਜ ਪੰਜ ਛੇ ਛੇ ਹਜ਼ਾਰ ਰੁਪਇਆ ਬਿੱਲ ਆਉਂਦਾ ਨਾ, ਬਿੱਲ ਜ਼ੀਰੋ ਕਰਨ ਵਾਲੀ ਵੀਡੀਓ ਹੈਗੀ। ਪੰਜਾਬ ਸੋਲਰ ਸਿਟੀ ਲੌਂਗੋਵਾਲ ਅਨਾਜ ਮੰਡੀ ਦੇ ਵਿੱਚ ਇਹਨਾਂ ਦਾ ਦਫ਼ਤਰ ਆ, ਉੱਥੇ ਗੱਲਬਾਤ ਕਰਾਂਗੇ। ਇੰਨੀਆਂ ਕੁ ਘੈਂਟ ਕੇਂਦਰ ਸਰਕਾਰ ਨੇ ਆਫਰਾਂ ਦਿੱਤੀਆਂ ਨੇ, ਉਹ ਮਿਲਣਗੀਆਂ ਤੁਹਾਨੂੰ, ਦਵਾਉਣ ਦੀ ਜ਼ਿੰਮੇਵਾਰੀ ਵੀ ਇਹ ਖੁਦ ਲੈਂਦੇ ਨੇ। ਇਸ ਕਰਕੇ ਇਹ ਵੀਡੀਓ ਬਹੁਤ ਖਾਸ ਹੋਣ ਵਾਲੀ ਆ। ਵੀਡੀਓ ਸਕਿੱਪ ਨਾ ਕਰਿਓ, ਪੂਰੀ ਦੇਖਿਓ, ਕੱਲੀ ਕੱਲੀ ਗੱਲ ਸਮਝਣ ਵਾਲੀ ਆ। ਇੱਕ ਗੱਲ ਮੈਂ ਤੁਹਾਨੂੰ ਦੱਸਦਾ, ਦੋ ਹਜ਼ਾਰ ਰੁਪਇਆ ਮਹੀਨਾ ਦੇ ਵਿੱਚ ਤੁਸੀਂ ਘਰੇ ਆਪਣੀ ਆਪਣੀ ਛੱਤ ਤੇ ਸੋਲਰ ਸਿਸਟਮ ਲਗਵਾ ਸਕਦੇ ਹੋ ਤੇ ਦਿਨ ਰਾਤ ਏਸੀ ਚਲਾਓ, ਬਿੱਲ ਨਹੀਂ ਆਊਗਾ। ਆਜੋ ਗੱਲਬਾਤ ਕਰਦੇ ਹਾਂ। ਪਹਿਲਾਂ ਆ ਇੱਥੇ ਨਿਗਾਹ ਮਾਰ ਲਓ, ਦੋ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਕਿਸ਼ਤ ਤੇ ਸੋਲਰ ਲਗਵਾਓ। ਇੱਕ ਵੱਡੀ ਗੱਲ, ਅਠੱਤਰ ਹਜ਼ਾਰ ਰੁਪਇਆ ਕੇਂਦਰ ਸਰਕਾਰ ਨੇ ਵੀ ਤੁਹਾਨੂੰ ਦੇਣਾਗਾ। ਇਸ ਬਾਰੇ ਸਾਰੀ ਜਾਣਕਾਰੀ ਦੇਵਾਂਗੇ, ਵੀਡੀਓ ਦੇਖਣੀ ਜ਼ਰੂਰੀ ਆ, ਸਕਿੱਪ ਨਾ ਕਰਿਓ। ਗੱਲਬਾਤ ਕਰਦੇ ਹਾਂ। ਸਾਡੇ ਵੀਰ, ਵੱਡੇ ਵੀਰ ਸਮਾਜ ਸੇਵੀ ਵੀ ਨੇ, ਬਹੁਤ ਸਾਰੀਆਂ ਜਿਹੜੀਆਂ ਸਮਾਜ ਸੇਵਾਵਾਂ ਦੇ ਵਿੱਚ ਆਪਣੀਆਂ ਭੂਮਿਕਾਵਾਂ ਨਿਭਾਉਂਦੇ ਨੇ, ਕਮਲਜੀਤ ਸਿੰਘ ਵਿੱਕੀ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਹੋ ਜੀ?
ਹਾਂ, ਠੀਕ ਠਾਕ,
ਕੰਮ ਧੰਦਾ ਕਿਵੇਂ ਹੈ ਜੀ?
ਠੀਕ ਹੈ ਜੀ, ਬਹੁਤ ਵਧੀਆ।
ਜੀ ਕੇਂਦਰ ਸਰਕਾਰ ਨੇ ਇੱਕ ਸਕੀਮ ਲਿਆਂਦੀ ਆ ਸਬਸਿਡੀ ਵਾਲੀ, ਤੇ ਸਭ ਤੋਂ ਪਹਿਲਾਂ ਸਵਾਲ ਹੀ ਮੇਰਾ ਇਹ ਆਊਗਾ ਵੀ ਬਹੁਤੇ ਵੀਰਾਂ ਦੀ ਇਹ ਸ਼ਿਕਾਇਤ ਵੀ ਹੁੰਦੀ ਆ ਤੇ ਸ਼ੰਕਾ ਵੀ ਹੁੰਦਾ ਵੀ ਯਾਰ ਗੱਲਾਂ ਹੀ ਨੇ, ਸਬਸਿਡੀ ਤਾਂ ਮਿਲਦੀ ਨਹੀਂ।
ਹਾਂਜੀ,
ਪਹਿਲਾਂ ਇਸੇ ਗੱਲ ਦਾ ਜਵਾਬ ਦਿਓ ਜੀ, ਬਾਕੀ ਗੱਲਬਾਤ ਆਪਾਂ ਫੇਰ ਕਰਾਂਗੇ।
ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਜਦੋਂ ਵੀ ਆਪਾਂ ਨੇ ਸੋਲਰ ਲਵਾਉਣਾ ਹੈ, ਜਿਹੜੇ ਗੌਰਮੈਂਟ ਵੱਲੋਂ ਇਨਪੈਨਲ ਮਤਲਬ ਕੰਪਨੀਆਂ ਨੇ ਜਿਹੜੀਆਂ ਲਾਉਂਦੀਆਂ ਨੇ, ਜਿਹੜੀਆਂ ਪੀ ਐਮ ਸੂਰਿਆ ਯੋਜਨਾ 'ਚ ਰਜਿਸਟਰਡ ਨੇ, ਉਹਨਾਂ ਤੋਂ ਹੀ ਸੋਲਰ ਲਵਾਓ।
ਜੀ।
ਜਿਹੜੀ ਸਬਸਿਡੀ ਹੈ, ਸਬਸਿਡੀ ਉਹ ਸਰਕਾਰ ਜਿਹੜੇ ਡੀ ਸੀ ਆਰ ਪੈਨਲ ਨੇ, ਜਿਹੜੇ ਪੈਨਲਾਂ ਦੇ ਸੈੱਲ ਇੰਡੀਆ 'ਚ ਬਣਦੇ ਨੇ, ਗੌਰਮੈਂਟ ਉਹਨਾਂ ਨੂੰ ਸਬਸਿਡੀ ਦਿੰਦੀ ਹੈ।
ਜੀ।
ਜੇਕਰ ਆਪਾਂ ਉਹ ਪੈਨਲ ਲਾਵਾਂਗੇ ਤਾਂ ਸਬਸਿਡੀ ਤੁਹਾਡੇ ਅਕਾਊਂਟ ਸ਼ੋਰ ਆਏਗੀ। ਜੇਕਰ ਤੁਸੀਂ ਗੌਰਮੈਂਟ ਵੱਲੋਂ ਜਿਹੜੇ ਰਜਿਸਟਰਡ ਪੈਨਲ ਨੇ ਪੀ ਐਮ ਸੂਰਿਆ ਯੋਜਨਾ ਦੇ ਵਿੱਚ, ਉਹਨਾਂ ਨੂੰ ਹੀ ਮਤਲਬ ਉਹਨਾਂ ਉਹਨਾਂ ਦੇ ਰਾਹੀਂ ਲਵਾਓਗੇ ਤਾਂ ਉਹਨਾਂ ਤੋਂ ਜ਼ਰੂਰ ਆਊਗੀ।
ਹੂੰ ਜੀ
ਸਾਡੀ ਜਿਹੜੀ ਪੰਜਾਬ ਸੋਲਰ ਸਿਟੀ ਹੈ, ਬਕਾਇਦਾ ਪੀ ਐਮ ਸੂਰਿਆ ਯੋਜਨਾ ਦੇ ਵਿੱਚ, P S P C L ਦੇ ਵਿੱਚ, ਦੋਵਾਂ ਦੇ ਵਿੱਚ ਰਜਿਸਟਰਡ ਹੈ।
ਜੀ ਹੂੰ ਠੀਕ ਹੈ ਜੀ। ਮੰਨ ਲਓ ਜੀ, ਜਿੱਦਾਂ ਹੁਣ ਅੱਜ ਗੱਲ ਕਰਦੇ ਹਾਂ ਆਪਾਂ, ਬੰਦੇ ਨੇ ਤਿੰਨ ਕਿਲੋ ਵਾਟ ਦਾ ਜਿਹੜਾ ਲਗਵਾਉਣਾ ਗਾ ਸੋਲਰ ਸਿਸਟਮ, ਉਹਤੇ ਜੇ ਆਪਾਂ ਮਾਰਕੀਟ ਰੇਟ ਕਰੀਏ ਵੀ ਲਗਭਗ ਕਿੰਨਾ ਕੁ ਖਰਚਾ ਆਉਂਦਾ ਤੇ ਤੁਸੀਂ ਉਹਦੇ ਵਿੱਚ ਕੀ ਸਪੈਸ਼ਲ ਦਿਓਗੇ?
ਬਾਕੀ ਜਿਹੜਾ ਸੋਲਰ ਲਵਾਉਣ ਲੱਗੇ ਆਪਾਂ ਨੂੰ ਬਹੁਤ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ।
ਹਾਂਜੀ
ਸਭ ਤੋਂ ਵੱਡੀ ਗੱਲ ਹੁੰਦੀ ਹੈ ਐਫੀਸ਼ੀਐਂਸੀ।
ਜੀ।
ਜਿਹੜੇ ਸੋਲਰ ਨੇ ਬਿਜਲੀ ਬਣਾਉਣੀ ਹੈ, ਉਹਦੀ ਐਫੀਸ਼ੀਐਂਸੀ ਕਿੰਨੀ ਹੈ। ਜਿਵੇਂ ਅਸੀਂ ਅਸੀਂ ਹੁਣ ਲਵਾ ਰਹੇ ਹਾਂ ਜਿਹੜੇ ਸੋਲਰ, ਸਾਡੇ ਕੋਲੇ ਬਾਈਫੇਸ਼ੀਅਲ ਵੀ ਨੇ, ਸਾਡੇ ਕੋਲੇ ਟੌਪਕੌਨ ਵੀ ਨੇ। ਸਾਡੀ ਜਿਹੜੀ ਸੋਲਰ ਦੀ ਐਫੀਸ਼ੀਐਂਸੀ ਹੈ ਇੱਕੀ ਪਰਸੈਂਟ ਹੈ, ਬਾਈ ਪੁਆਇੰਟ ਜ਼ੀਰੋ ਛੇ ਪਰਸੈਂਟ ਵੀ ਹੈ। ਲੇਟੈਸਟ ਹੈ ਜਿਹੜੀ ਇੰਡੀਆ ਸਭ ਤੋਂ ਵੱਧ ਹੈ।
ਜੀ।
ਬਸ ਇਹ ਦੋਨੋਂ ਪਾਸੋਂ ਜਿਹੜੇ ਕੰਮ ਕਰਦੇ ਨੇ, ਬਾਈਫੇਸ਼ੀਅਲ ਉਹ ਵੀ ਲਾਉਣੇ ਆ, ਹੌਟ ਡਿਪ ਦਾ ਸਟਰਕਚਰ ਲਾਉਣੇ ਆ।
ਹੂੰ
ਮਤਲਬ ਕਹਿਣ ਦਾ ਭਾਵ ਕੀ ਹੈ ਵੀ ਆਪਾਂ ਜਿੰਨਾ ਤੁਸੀਂ ਬਿੱਲ ਭਰਦੇ ਹੋ, ਇਕੱਠੀ ਪੇਮੈਂਟ ਦੇਣ ਦੀ ਕੋਈ ਲੋੜ ਨਹੀਂ।
ਹੂੰ ਓਕੇ
ਉਹ ਜਿੰਨਾ ਕੁ ਬਿੱਲ ਭਰਦੇ ਹੋ, ਉਨੀ ਕੁ ਬੈਂਕ ਦੀ ਇੰਸਟਾਲਮੈਂਟ ਬਣਾ ਦਾਂਗੇ। ਸਾਡੀ ਕੰਪਨੀ ਦੀ ਬਹੁਤ ਸਾਰੇ ਬੈਂਕਾਂ ਨਾਲ ਟਾਈ ਅਪਸ ਨੇ। ਐਸ ਬੀ ਬੈਂਕ ਹੈ ਜਿਹੜਾ ਸਭ ਤੋਂ ਘੱਟ ਵਿਆਜ ਹੈ, ਹੋਰ ਪੀ ਐਨ ਬੀ ਹੈ, ਮਤਲਬ ਜਿੰਨੇ ਵੀ ਕੋਆਪਰੇਟਿਵ ਬੈਂਕ ਹੈ, ਸਾਰੀਆਂ ਬੈਂਕਾਂ 'ਚੋਂ ਲੋਨ ਦੀ ਸੁਵਿਧਾ ਉਪਲਬਧ ਹੈ। ਤੁਸੀਂ ਉਹਨੂੰ ਇਕੱਠੇ ਪੇਮੈਂਟ ਦੇਣ ਦੀ ਕੋਈ ਲੋੜ ਨਹੀਂ। ਬਾਕੀ ਗੱਲ ਰਹੀ ਵੀ ਹੁਣ ਜਿਹੜਾ ਇੱਕ ਸਤੰਬਰ ਤੋਂ ਆਫ ਸੀਜ਼ਨ ਹੈ, ਅਸੀਂ ਉਹਨਾਂ ਦੇ ਵਿੱਚ ਆਪ ਡਿਸਕਾਊਂਟ ਕਰਕੇ ਦੇ ਰਹੇ ਹਾਂ। ਜਿਹੜਾ ਪੰਜ ਕਿਲੋ ਵਾਟ ਦਾ ਸੋਲਰ ਹੈ, ਉਹ ਉਹਦੀ ਟੋਟਲ ਕਾਸਟ ਹੈ ਢਾਈ ਲੱਖ ਰੁਪਈਆ, ਉਹ ਇੱਕ ਲੱਖ ਬਹੱਤਰ ਹਜ਼ਾਰ ਦਾ ਰਹਿ ਜਾਂਦਾ ਕਸਟਮਰ ਲਈ।
ਜੀ।
ਛੇ ਕਿਲੋ ਵਾਟ ਦਾ ਦੋ ਲੱਖ ਨੱਬੇ ਹਜ਼ਾਰ ਹੈ, ਉਹ ਦੋ ਲੱਖ ਬਾਰਾਂ ਹਜ਼ਾਰ ਦਾ ਰਹਿ ਜਾਂਦਾ ਕਸਟਮਰ ਲਈ।
ਅੱਛਾ ਜੀ,
ਜਿਹੜਾ ਦਸ ਲੱਖ ਦਾ ਹੈ, ਉਹ ਕਸਟਮਰ ਲਈ ਸਾਢੇ ਤਿੰਨ ਲੱਖ ਦਾ ਰਹਿ ਜਾਂਦਾ ਹੈ।
ਠੀਕ ਹੈ ਜੀ।
ਇਹ ਮੈਂ ਉਹਨਾਂ ਉਹ ਸੋਲਰਾਂ ਦੀਆਂ ਦੱਸ ਰਿਹਾ ਜਿਹੜੀਆਂ ਬਾਈਫੇਸ਼ੀਅਲ ਨੇ, ਜਿਨ੍ਹਾਂ ਦੀ ਐਫੀਸ਼ੀਐਂਸੀ ਇੱਕੀ ਪਲੱਸ ਹੈ, ਜਿਨ੍ਹਾਂ ਦੇ ਹੌਟ ਡਿਪ ਦਾ ਸਟਰਕਚਰ ਲੱਗਦਾ ਹੈ, ਜਿਨ੍ਹਾਂ ਦੇ ਕਾਪਰ ਦੀ ਵਾਇਰ ਲੱਗਦੀ ਹੈ, ਮਤਲਬ ਹਾਈ ਫਾਈ ਜਿਹੜਾ ਸਿਸਟਮ ਹੈ, ਮੈਂ ਉਹਦੀ ਗੱਲ ਕਰ।
ਅੱਛਾ ਜੀ। ਮੰਨ ਲਓ ਤਸੱਲੀ ਬਖਸ਼ ਮਾਲ ਲੱਗਦਾ ਜੀ ਤੇ ਜੀ ਸਿੱਧੀ ਜੀ ਗੱਲ ਹੈ ਨਾ ਜੀ, ਦੇਸੀ ਤਰੀਕੇ ਦੇ ਵਿੱਚ।
ਬਿਲਕੁਲ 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 ਬਿਲਕੁਲ।
ਅੱਛਾ, ਸਬਸਿਡੀ ਇਹ ਤੋਂ ਵੱਖਰੀ ਮਿਲੂ ਜੀ ਜਿਹੜੀ ਮਿਲਣੀ ਆ?
ਸਬਸਿਡੀ ਬਿਲਕੁਲ, ਸਬਸਿਡੀ ਅਠੱਤਰ ਹਜ਼ਾਰ ਰੁਪਏ ਤਾਂ ਆਉਣੀ ਆਉਣੀ ਹੈ। ਤਿੰਨ ਕਿਲੋ ਵਾਟ ਤੋਂ ਲੈ ਕੇ ਦਸ ਕਿਲੋ ਵਾਟ ਤੱਕ ਅਠੱਤਰ ਹਜ਼ਾਰ ਰੁਪਈਆ ਸਰਕਾਰ ਵੱਲੋਂ ਆਉਣੀ ਹੈ, ਪਰ ਸਬਸਿਡੀ ਤਾਂ ਆਊਗੀ ਜੇ ਆਪਾਂ ਡੀ ਸੀ ਆਰ ਪੈਨਲ ਲਾਵਾਂਗੇ।
ਅੱਛਾ, ਉਹ ਕੇਂਦਰ ਸਰਕਾਰ ਨੇ ਦੇਣੀ ਹੀ ਦੇਣੀ ਆ। ਅੱਛਾ ਜੀ,
ਇਸ ਕਰਕੇ ਤੁਸੀਂ ਅਸ਼ੋਰ ਕਰੋ ਵੀ ਸਾਡੇ ਡੀ ਸੀ ਆਰ ਪੈਨਲ ਲੱਗ ਰਹੇ ਨੇ।
ਠੀਕ ਹੈ ਜੀ,
ਬਹੁਤ ਸਾਰੇ ਲੋਕ ਕਹਿੰਦੇ ਨੇ ਅਸੀਂ ਸਬਸਿਡੀ ਕੱਟ ਕੇ ਲਾ ਰਹੇ ਹਾਂ, ਹੋਰ ਕਰ ਰਹੇ ਹਾਂ। ਨੌਨ ਡੀ ਸੀ ਆਰ ਪੈਨਲ ਨੇ, ਡੀ ਸੀ ਆਰ ਪੈਨਲ ਤੋਂ ਬਹੁਤ ਸਸਤੇ ਹੁੰਦੇ ਨੇ। ਇਸ ਕਰਕੇ ਡੀ ਸੀ ਆਰ ਪੈਨਲ ਲਵਾਓਗੇ ਤਾਂ ਹੀ ਸਬਸਿਡੀ ਆਏਗੀ।
ਠੀਕ ਹੈ ਜੀ। ਤੁਹਾਡੀ ਜ਼ਿੰਮੇਵਾਰੀ ਹੋਊਗੀ ਤੁਹਾਡੇ ਵੱਲੋਂ ਮਤਲਬ ਕਿ ਸਬਸਿਡੀ ਦਵਾ
ਸਾਡੇ ਵੱਲੋਂ ਜਿਹੜੀ ਸਬਸਿਡੀ ਦਵਾਉਣ ਦਾ ਬਕਾਇਦਾ ਐਗਰੀਮੈਂਟ ਹੋਊਗਾ। ਸੌ ਰੁਪਏ ਦੇ ਸਟਾਂਪ 'ਤੇ ਕਰ ਲੈਣ, ਪੰਜ ਸੌ ਦੇ ਸਟਾਂਪ 'ਤੇ ਕਰ ਲੈਣ, ਬਕਾਇਦਾ ਅਸ਼ੋਰ ਕਰਾਂਗੇ ਵੀ ਸਬਸਿਡੀ ਸੌ ਪਰਸੈਂਟ ਆਊਗੀ।
ਜੀ। ਹੂੰ।
ਸਾਡੇ ਇਸ ਸੀ ਇਸ ਸੀਜ਼ਨ ਦੇ ਲਗਭਗ ਚਾਲੀ ਤੋਂ ਉੱਪਰ ਕਸਟਮਰ ਨੇ ਸਬਸਿਡੀਆਂ ਆ ਚੁੱਕੀਆਂ ਨੇ।
ਅੱਛਾ, ਇੱਕ ਵਾਰੀ ਮੈਂ ਉਧਰ ਪਿੱਛੇ ਨਜ਼ਰ ਮਰਵਾ ਦਾਂ ਦੋ ਵੀਰ, ਆ ਦੇਖੋ ਸਾਰਾ ਕੰਮ ਆਨਲਾਈਨ ਇੱਥੇ ਹੀ ਹੁੰਦਾ ਸਬਸਿਡੀ ਦਵਾਉਣ ਦਾ ਜੀ। ਨਜ਼ਰ ਮਾਰ ਲਓ ਤਾਂ ਜੋ ਤੁਹਾਨੂੰ ਪਤਾ ਲੱਗ ਸਕੇ। ਸਰ ਹੁਣ ਇਹ ਗੱਲ ਹੋ ਗਈ ਜੀ, ਮੰਨ ਲਓ ਵੀ ਜਿਹੜਾ ਕਿੰਨੀ ਸਬਸਿਡੀ ਆਉਣੀ ਆ, ਕਿੰਨਾ ਖਰਚ ਆਉਣਾ, ਉਹ ਤਾਂ ਹੋ ਗਿਆ ਜੀ। ਤੇ ਜਿਹੜੇ ਪੈਨਲ ਨੇ ਮੰਨ ਲਓ ਇੱਕ ਬਹੁਤੇ ਪੁਰਾਣੇ ਜਿਹੇ ਹੁੰਦੇ ਨੇ ਹਨਾ ਜੀ, ਮੈਂ ਦੇਖਿਆ ਹੈਗਾ ਐਕਸਪਾਇਰ ਡੇਟਾਂ ਵੀ ਹੁੰਦੀਆਂ ਨੇ। ਤੁਹਾਡੇ ਪੈਨਲ ਕਿੰਨਾ ਕਿੰਨੀ ਕੁ?
ਮੈਂ ਤੁਹਾਨੂੰ ਦਿਖਾ ਦਿੰਦਾ, ਸਾਡਾ ਜਿਹੜਾ ਕੱਲਾ ਕੱਲਾ ਪੈਨਲ ਹੈ, ਕੱਲੇ ਕੱਲੇ ਪੈਨਲ ਤੇ ਟੈਸਟ ਰਿਪੋਰਟ ਹੋਏਗੀ।
ਹਾਂਜੀ ਹਾਂਜੀ ਜੀ।
ਸਾਡਾ ਅਗਸਤ ਮਹੀਨੇ ਦਾ ਜਿਹੜਾ ਮਤਲਬ ਮਾਲ ਹੈ ਪ੍ਰੋਪਰ ਸਾਡਾ ਜਿਹੜਾ, ਆਹ ਦੇਖ ਲਓ, ਆਹ ਬਾਈਫੇਸ਼ੀਅਲ ਪੈਨਲ ਹੈ ਜਿਹੜਾ ਦੋਨੋਂ ਪਾਸੋਂ ਕੰਮ ਕਰਦਾ ਹੈ, ਦੋਨੋਂ ਪਾਸੋਂ ਇਹ ਕੰਮ ਕਰਦਾ ਹੈ।
ਹੂੰ ਜੀ। ਅੱਛਾ, ਦੋਨਾਂ ਪਾਸਿਆਂ ਤੋਂ ਕੰਮ ਕਰਦਾ।
ਸਾਡੇ ਕੋਲੇ ਹਰੇਕ ਪੈਨਲ 'ਤੇ ਟੈਸਟ ਰਿਪੋਰਟ ਲੱਗੀ ਹੋਏਗੀ।
ਠੀਕ ਹੈ ਜੀ।
ਤੁਸੀਂ ਦੇਖ ਸਕਦੇ ਹੋ ਵੀ ਇਹ ਸੋਲਾਂ ਜੁਲਾਈ ਦੇ ਪੈਨਲ ਮੇਡ ਨੇ, ਮਤਲਬ ਕੱਲੇ ਕੱਲੇ ਪੈਨਲ ਤੇ ਟੈਸਟ ਰਿਪੋਰਟ ਹੈ।
ਅੱਛਾ ਜੀ। ਠੀਕ ਹੈ ਜੀ। ਤੁਸੀਂ ਆਹ ਈ ਐਮ I ਮਿਲਾ ਕੇ ਦੇਖ ਸਕਦੇ ਹੋ ਜੀ।
ਬਿਲਕੁਲ ਸਾਰਾ ਮਤਲਬ ਸੀਰੀਅਲ ਨੰਬਰ ਨੇ, ਸੀਰੀਅਲ ਨੰਬਰ ਨੇ, ਕੱਲੇ ਕੱਲੇ ਦੇ ਮਿਲੂਗੀ।
ਤੁਸੀਂ ਇਹ ਨਾ ਸਮਝੋ ਵੀ ਆਹ ਪਰਚਾ ਤਾਂ ਕੋਈ ਵੀ ਲਾ ਲੂਗਾ, ਹਨਾ ਜੀ? ਹਾਂ
ਸਾਰੇ ਸਕੈਨਰ ਲੱਗੇ ਹੋਏ ਨੇ, ਸਕੈਨਰਾਂ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਹਰੇਕ ਪੈਨਲ ਦੀ ਐਫੀਸ਼ੀਐਂਸੀ ਚੈੱਕ ਕਰ ਸਕਦੇ ਹੋ।
ਜੀ। ਹੂੰ
ਮਤਲਬ ਮਾਰਕੀਟ ਦੇ ਵਿੱਚ ਵਧੀਆ ਸਾਡੇ ਕੋਲੇ ਪ੍ਰੋਪਰ ਸਟਰਕਚਰ ਪਿਆ, ਸਾਰਾ ਮਾਲ ਸਾਡੇ ਕੋਲੇ ਮੌਜੂਦ ਹੈ।
ਜੀ।
ਕੋਈ ਕਿੰਨਾ ਮਰਜ਼ੀ ਕੋਈ ਸੌ ਕਿਲੋ ਵਾਟ ਦਾ, ਪੰਜਾਹ ਕਿਲੋ ਵਾਟ ਦਾ ਆਰਡਰ ਕਰੇ, ਅਸੀਂ ਤੁਰੰਤ ਪੂਰਾ ਕਰਾਂਗੇ।
ਹੂੰ ਅੱਛਾ, ਇੰਸਟਾਲਮੈਂਟ ਵਾਸਤੇ ਕਿੰਨੀਆਂ ਕੁ ਟੀਮਾਂ ਨੇ ਤੁਹਾਡੇ ਕੋਲ ਜੀ?
ਇੰਸਟਾਲਮੈਂਟ ਵਾਸਤੇ ਸਾਡੇ ਕੋਲ ਤਿੰਨ ਟੀਮਾਂ ਨੇ ਜਿਹੜੀਆਂ ਬੈਸਟ ਟੀਮਾਂ ਨੇ, ਜਿਨ੍ਹਾਂ ਦੇ ਮਤਲਬ ਦਸ ਦਸ ਸਾਲ ਦੇ, ਪੰਜ ਪੰਜ ਸਾਲ ਦੇ ਤਜਰਬੇ ਨੇ।
ਓਕੇ ਜੀ।
ਪ੍ਰੋਪਰ ਅਸੀਂ ਟੈਨ ਟਵੰਟੀ ਏਟ 'ਤੇ ਇੰਸਟਾਲ ਕਰਨੇ ਆ। ਹਰੇਕ ਦਾ ਇਹਦਾ ਤਰੀਕਾ ਅਲੱਗ ਹੈ ਇੰਸਟਾਲ ਕਰਨ ਦਾ, ਬਾਈਫੇਸ਼ੀਅਲ ਦਾ।
ਹੂੰ
ਮਤਲਬ ਟੈਕਨੀਕਲ ਹੋਣਾ ਬਹੁਤ ਜ਼ਰੂਰੀ ਹੈ ਸੋਲਰ ਨੂੰ ਲੈ ਕੇ।
ਬਿਲਕੁਲ ਜੀ। ਇਹਦੀ ਗਾਰੰਟੀ ਦੀ ਗੱਲ ਕਰੀਏ ਜੇ ਆਪਾਂ?
ਜਿਹੜੀ ਮਤਲਬ ਵਰਕਿੰਗ ਗਰੰਟੀ ਹੁੰਦੀ ਹੈ ਪੱਚੀ ਸਾਲ ਦੀ ਪੈਨਲ ਦੀ, ਦਸ ਸਾਲ ਦੀ ਹੁੰਦੀ ਹੈ ਇਨਵਰਟਰ ਦੀ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਅਤੇ ਬਹੁਤ ਸਾਰੀਆਂ ਕੰਪਨੀਆਂ ਇੰਸ਼ੋਰਡ ਵੀ ਕਰ ਰਹੀਆਂ ਨੇ ਜਿਹੜੀਆਂ ਚਾਰ ਲੱਖ ਤੋਂ ਉੱਪਰ ਜਿਹੜਾ ਵੱਡਾ ਪ੍ਰੋਜੈਕਟ ਹੋ ਜਾਂਦਾ। ਮਤਲਬ ਕਹਿਣ ਦਾ ਭਾਵ ਕੀ ਹੈ ਵੀ ਵੈਸੇ ਜਦੋਂ ਆਪਾਂ ਸਹੀ ਡਾਇਰੈਕਸ਼ਨ 'ਤੇ ਲੱਗਿਆ ਹੋਊਗਾ ਤਾਂ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਨਹੀਂ ਉੱਡਣ ਦੀ।
ਓਕੇ ਜੀ। ਓਕੇ, ਜਿਵੇਂ ਹੁਣ ਆਹ ਪਿਆ ਜੀ ਤੁਹਾਡਾ ਇਹ ਇਸ।
ਆ ਬਕਾਇਦਾ ਅਸੀਂ ਪੱਤੀ 'ਤੇ ਵੀ ਮਤਲਬ ਅਰਥ ਅਰਥਿੰਗ ਕਰਦੇ ਹਾਂ, ਮਤਲਬ ਸਾਰੀ ਕਾਪਰ ਦੀ ਤਾਰ ਵਰਤਦੇ ਹਾਂ।
ਓਕੇ ਜੀ। ਅੱਛਾ ਜੀ।
ਮਤਲਬ ਜਿਹੜਾ ਵੀ
ਇਹ ਇਹ ਵਧੀਆ ਮਟੀਰੀਅਲ ਆ ਸਾਰਾ, ਹਨਾ ਜੀ?
ਹਾਂ ਪੂਰਾ ਵਧੀਆ ਮਟੀਰੀਅਲ ਸਾਰੇ।
ਲਓ ਜੀ ਦੋਸਤੋ, ਜਿੰਨਾ ਮਰਜ਼ੀ ਪਿੱਛੇ ਸਟੋਰ ਦੇ ਵਿੱਚ ਪੈਨਲ ਭਰੇ ਪਏ ਨੇ, ਜਿੰਨਾ ਮਰਜ਼ੀ ਤੁਸੀਂ ਜਿਹੜਾ ਮਰਜ਼ੀ ਲਵਾ ਲਓ। ਅੱਛਾ, ਪੰਜਾਬ ਦੇ ਕਿਹੜੇ ਕਿਹੜੇ ਹਿੱਸਿਆਂ 'ਚ ਤੁਸੀਂ ਲਾ ਸਕਦੇ?
ਪੰਜਾਬ 'ਚ ਲਗਭਗ ਅਸੀਂ ਜਿਵੇਂ ਬਠਿੰਡਾ, ਪਟਿਆਲਾ, ਸੰਗਰੂਰ, ਬਰਨਾਲਾ, ਮਲੇਰਕੋਟਲਾ ਅਤੇ ਮਾਨਸਾ ਜ਼ਿਆਦਾ ਅਸੀਂ ਇਹਨਾਂ 'ਚ ਕੰਮ ਕਰ ਰਹੇ ਹਾਂ।
ਹੂੰ
ਪਰ ਅਸੀਂ ਹੁਣ ਨਾਲ ਮੋਗਾ ਸ਼ੁਰੂ ਕੀਤਾ ਮੋਗਾ ਮੋਗੇ 'ਚ ਅਸੀਂ ਬਹੁਤ ਸਾਰੇ ਪ੍ਰੋਜੈਕਟ ਲੱਗ ਰਹੇ ਨੇ ਅਤੇ ਜਗਰਾਉਂ ਲੱਗ ਰਹੇ ਨੇ।
ਠੀਕ ਹੈ ਜੀ। ਹੂੰ
ਮਤਲਬ ਅਸੀਂ ਲਗਭਗ ਸੌ ਕਿਲੋਮੀਟਰ ਦੇ ਏਰੀਏ ਦੇ ਵਿੱਚ ਕਵਰ ਕਰ ਲੈਂਦੇ ਹਾਂ।
ਜਿਵੇਂ ਵਿੱਕੀ ਜੀ, ਤੁਹਾਡੇ ਕੰਮ ਨੂੰ ਕਾਫੀ ਪਸੰਦ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ, ਤੁਹਾਡੇ ਜਿਹੜਾ ਸਿਸਟਮ ਆ ਸਾਰਾ ਬਹੁਤ ਪਸੰਦ ਕੀਤਾ ਜਾ ਰਿਹਾ। ਜੇ ਕੋਈ ਵੀਰ ਫਰੈਂਚਾਈਜ਼ੀ ਲੈਣਾ ਚਾਹੇ ਤਾਂ ਹੈਗੀ ਹੈ ਕੋਈ ਆਪਸ਼ਨ ਜੀ?
ਸਾਡੀਆਂ ਤਿੰਨ ਫਰੈਂਚਾਈਜ਼ੀਆਂ ਚੱਲ ਰਹੀਆਂ ਨੇ।
ਜੀ।
ਸਾਡੀ ਬਠਿੰਡੇ ਫਰੈਂਚਾਈਜ਼ ਚੱਲ ਰਹੀ ਹੈ, ਮਤਲਬ ਸਾਡੀ ਇੱਕ ਫਰੈਂਚਾਈਜੀ ਪਟਿਆਲੇ ਚੱਲ ਰਹੀ ਹੈ, ਉਹ ਸ਼ੁਰੂ ਹੋਣੀ ਹੈ ਪਟਿਆਲੇ, ਅਤੇ ਦੂਜੀ ਸਾਡੀ ਪਾਤੜਾਂ ਵੀ ਸ਼ੁਰੂ ਹੋ ਜਾਣੀ ਹੈ।
ਓਕੇ ਜੀ। ਓਕੇ ਜੀ। ਠੀਕ ਹੈ ਜੀ।
ਮਤਲਬ ਕਹਿਣ ਦਾ ਭਾਵ ਅਸੀਂ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਕੰਮ ਕਰਨਾ ਸਟਾਰਟ ਕੀਤਾ।
ਓਕੇ ਜੀ। ਅੱਗੇ ਵੀ ਕੋਈ ਲੈ ਸਕਦਾ ਹੈ ਨਾ ਜੀ?
ਹਾਂਜੀ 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 ਬਠਿੰਡੇ ਸਾਡੀ ਸ਼ੁਰੂ ਹੋ ਚੁੱਕੀ ਹੈ।
ਠੀਕ ਹੈ ਵੀਰ ਜੀ, ਵੀਡੀਓ ਓਕੇ ਜੀ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਲੰਮੀ ਵੀਡੀਓ, ਵੈਸੇ ਸਵਾਲ ਬਹੁਤ ਹੁੰਦੇ ਨੇ, ਪਰ ਲੰਮੀ ਵੀਡੀਓ ਪਸੰਦ ਘੱਟ ਕੀਤੀ ਜਾਂਦੀ ਹੈ ਵਿੱਕੀ ਜੀ। ਬਾਕੀ ਬੇਨਤੀ ਹੈ, ਜੇ ਕਿਸੇ ਨੇ ਹੋਰ ਜਾਣਕਾਰੀ ਲੈਣੀ ਹੈ, ਸਕਰੀਨ ਤੇ ਨੰਬਰ ਦਿੱਤੇ ਹੋਏ ਨੇ। ਤੇ ਅਨਾਜ ਮੰਡੀ ਲੌਂਗੋਵਾਲ ਦੇ ਵਿੱਚ ਨੇੜੇ ਆਈ ਸੀ ਆਈ ਸੀ ਬੈਂਕ ਕੋਲੇ ਇਹਨਾਂ ਦਾ ਜਿਹੜਾ ਹੈੱਡ ਆਫਿਸ ਆ, ਦਫ਼ਤਰ ਆ ਪੰਜਾਬ ਸੋਲਰ ਸਿਟੀ ਦਾ। ਸੋ ਧੰਨਵਾਦ ਜੀ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਤਿ ਸ਼੍ਰੀ ਅਕਾਲ ਜੀ।